ਸਰ ਨੇ ਸਾਨੂੰ ਰਾਹ ਦਿਖਾਇਆ ਹੈ। ਇਹਨਾਂ ਦਾ ਇੱਕ ਇੱਕ ਸ਼ਬਦ ਸਾਨੂੰ ਹਮੇਸ਼ਾ ਯਾਦ ਰਹੇਗਾ ਕਿ ਉਡਾਨ ਹਮੇਸ਼ਾ ਹੌਸਲੇ 'ਚ ਹੀ ਹੁੰਦੀ ਹੈ। ਜਿਵੇਂ ਸਰ ਨੇ ਦੱਸਿਆ ਕਿ ਇਹਨਾਂ
ਡੀਆਈਜੀ ਸਾਹਿਬ ਪਟਿਆਲਾ ਤੋਂ ਰਿਟਾਇਰ ਹੋ ਰਹੇ ਨੇ ਤੇ ਮੈਨੂੰ ਇਹ ਮਾਣ ਹਾਸਲ ਹੋਇਆ ਕਿ ਮੈਂ ਸਟੇਜ ਤੇ ਖੜੇ ਹੋ ਕੇ ਤੇ ਉਹਨਾਂ ਦੇ ਚਿਹਰੇ ਦਾ ਭਾਵ ਭੋਰਾ ਵੀ ਨਹੀਂ ਬਦਲਿਆ, ਬਿਲਕੁਲ ਟੈਨਸ਼ਨ ਨਹੀਂ ਆਈ। ਸੋ ਜਦੋਂ ਕੋਈ ਸੀਨੀਅਰ ਆਫੀਸਰ ਤੁਹਾਨੂੰ ਬਿਨਾਂ ਟੈਨਸ਼ਨ ਦੇ ਬਰੀਫ ਕਰਦਾ, ਬਿਨਾਂ ਟੈਨਸ਼ਨ ਦੇ ਦੱਸਦਾ ਹੈ ਤੇ ਬਿਨਾਂ ਟੈਨਸ਼ਨ ਦੇ ਤੁਹਾਨੂੰ ਗਾਈਡ ਕਰਦਾ ਹੈ, ਜਿਹੜੇ ਜੂਨੀਅਰ ਆਫੀਸਰਸ ਹੁੰਦੇ ਆ, ਉਹ ਹੋਰ ਤਗੜੇ ਹੋ ਕੇ ਕੰਮ ਕਰਦੇ ਆ।
ਜਾਂ ਹੋਰ ਇਹਨਾਂ ਨੂੰ ਜਿਹੜੇ ਫਿਜ਼ੀਕਲੀ ਫਿੱਟ ਹੈ, ਨਾਨਕ ਸਿੰਘ ਹੁਣਾਂ ਨੂੰ ਤੇ ਇਹਨਾਂ ਨੂੰ, ਸਰਫਰਾਜ਼ ਹੁਣਾਂ ਨੂੰ, ਯੰਗ ਅਫਸਰ ਨੂੰ ਦੇਖ ਕੇ, ਇਹਨਾਂ ਨੂੰ ਤੋਂ ਮੋਟੀਵੇਸ਼ਨ ਲੈ ਕੇ ਪਹਿਲਾਂ ਉਨੀ ਆਪਦੀ ਸਿਹਤ ਲਈ ਧਿਆਨ ਨਹੀਂ ਕਰਦੇ ਸੀ। ਤੇ ਜਿਹੜੇ ਮੈਨੂੰ ਲੱਗਦਾ ਜਿਵੇਂ ਸਾਰੇ ਹੀ ਨਹੀਂ ਸੀ, ਪਰ ਹੁਣ ਵਾਲੇ ਅਫਸਰ ਬੜੇ ਅਵੇਅਰ ਹੈ ਇਸ ਗੱਲ ਕਰਕੇ। ਮੇਰਾ ਹਮੇਸ਼ਾ ਮੰਨਣਾ ਹੈ ਹੈਲਦੀ ਪੁਲਿਸਮੈਨ, ਇੱਕ ਅਸੀਂ ਉਹ ਨਾ ਮੈਂ ਇੱਕ ਆਪਦੀ ਬੁੱਕਲੈਟ ਵੀ ਬਣਾਈ ਸੀ, "Healthy policeman, safe and secure society". ਜੇ ਪੁਲਿਸਮੈਨ ਹੈਲਦੀ ਹੈ ਤੇ ਸੁਸਾਇਟੀ ਵੀ ਸੇਫ ਹੈ। ਤੇ ਇਸ ਕਰਕੇ ਸੇਫ ਹੱਥਾਂ ਦੇ ਵਿੱਚ ਮੇਰੇ ਚਾਰੇ ਰੇਂਜ ਦੇ ਆ ਜਿਹੜੇ ਤਕੜੇ ਤੇ ਬੜੇ ਕਾਮਯਾਬ ਤੇ ਧੜੱਲੇ ਵਾਲੇ ਐਸਐਸਪੀ ਆ, ਤੇ ਇਸ ਕਰਕੇ ਇਹਨਾਂ ਦੇ ਹੱਥ ਬੜਾ ਸੇਫ ਹੈ। ਤੇ ਮੇਰੀ ਫਿਟਨੈਸ ਦਾ ਰਾਜ ਮੇਰੇ ਐਸਐਸਪੀਆਂ ਨਾਲ, ਇਹਨਾਂ ਦੇ ਬਰਾਬਰ ਮੈਂ ਚੱਲਣ ਦੀ ਭੱਜ ਭੱਜ ਕੇ ਕੋਸ਼ਿਸ਼ ਕਰਦਾ, ਪਤਾ ਨਹੀਂ ਲੱਗਣ ਦਿੱਤਾ। ਜੇ ਕੋਈ ਗਿੱਟੇ ਗੋਡਿਆਂ 'ਚ ਦਰਦ ਸੀ ਤਾਂ ਉਹ ਘਰੇ ਜਾ ਕੇ ਮਹਿਸੂਸ ਕਰਾਉਂਦਾ ਸੀ, ਪਰ ਇਹਨਾਂ ਨੂੰ ਨਹੀਂ ਪਤਾ ਲੱਗਣ ਦਿੱਤਾ ਵੀ ਮੈਨੂੰ ਕੀ ਤਕਲੀਫ ਹੈ। Thank you so much.